ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਮੂੰਗ ਦਾਲ ਦਾ ਹਲਵਾ। ਤੇ ਇੱਥੇ ਅਸੀਂ ਮੂੰਗੀ ਦਾਲ ਦਾ ਇੱਕ ਕੱਪ ਲਿਆ ਸੀ ਤੇ ਇਹਨੂੰ ਦਾਲ ਨੂੰ ਅਸੀਂ ਤਿੰਨ ਚਾਰ ਘੰਟੇ ਭਿਓ ਛੱਡਿਆ ਸੀ ਤੇ ਦਾਲ ਬਹੁਤ ਵਧੀਆ ਗਲ ਗਈ ਏ। ਤੇ ਹੁਣ ਅਸੀਂ ਇਹਨੂੰ ਛਾਨਣੀ 'ਚ ਪਾ ਕੇ ਤੇ ਇਹਦਾ ਪਾਣੀ ਕੱਢ ਦਿੱਤਾ ਸੀ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਇਹਨੂੰ ਮਿਕਸੀ ਜੱਗ ਵਿੱਚ ਪਾ ਕੇ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੇ ਜਿਹੜਾ ਆਪਾਂ ਬਾਜ਼ਾਰੋਂ ਮੂੰਗ ਦਾਲ ਲਿਆ ਕੇ ਆਉਂਦੇ ਆ ਤੇ ਉਹਨਾਂ ਵੀ ਇਸੇ ਤਰ੍ਹਾਂ ਪਹਿਲੇ ਗ੍ਰਾਈਂਡ ਕਰਕੇ ਗ੍ਰਾਈਂਡ ਕੀਤੀ ਹੁੰਦੀ ਤੇ ਅਸੀਂ ਉਸ ਤਰ੍ਹਾਂ ਦੀ ਪੀਸੀ ਪਸਾਈ ਲੈ ਕੇ ਆਉਂਦੇ, ਫਿਰ ਆਪਾਂ ਹਲਵਾ ਬਣਾਉਂਦੇ ਆ। ਤੇ ਅਸੀਂ ਇਹਨੂੰ ਘਰ ਵਿੱਚ ਹੀ ਇਸ ਤਰ੍ਹਾਂ ਆਪਾਂ ਇਹਨੂੰ ਗ੍ਰਾਈਂਡ ਕਰਕੇ ਤੇ ਇਹਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਦਾਲ ਨੂੰ ਅਸੀਂ ਮਿਕਸ ਕਰ ਲਿਆ ਸੀ। ਦਾਲ ਤੁਸੀਂ ਦੇਖ ਸਕਦੇ, ਇਸ ਤਰੀਕੇ ਦੀ ਅਸੀਂ ਗ੍ਰਾਈਂਡ ਕਰਨੀ ਸੀ ਦਾਲ। ਗੈਸ ਉੱਪਰ ਆਪਾਂ ਕੜਾਈ ਰੱਖ ਲਈ ਸੀ। ਇਹਦੇ ਵਿੱਚ ਆਪਾਂ ਦੋ ਚਮਚੇ ਅਸੀਂ ਦੇਸੀ ਘਿਓ ਦੇ ਪਾ ਦੇਵਾਂਗੇ। ਸਭ ਤੋਂ ਪਹਿਲੇ ਘਿਓ ਨੂੰ ਅਸੀਂ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ ਸੀ। ਇੱਥੇ ਲਏ ਸੀ ਡਰਾਈ ਫਰੂਟ, ਕਾਜੂ, ਬਦਾਮ ਤੇ ਇਹਨਾਂ ਨੂੰ ਅਸੀਂ ਫਰਾਈ ਕਰ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਲੋ ਫਲੇਮ ਤੇ ਹੀ ਭੁੰਨਾਂਗੇ। ਦੋ ਤਿੰਨ ਮਿੰਟ ਵਾਸਤੇ ਅਸੀਂ ਭੁੰਨ ਲਿਆ ਸੀ ਤੇ ਹੁਣ ਅਸੀਂ ਇਹਨਾਂ ਨੂੰ ਪਲੇਟ ਵਿੱਚ ਪਾ ਦੇਵਾਂਗੇ। ਇੱਥੇ ਅਸੀਂ ਇੱਕ ਕੱਪ ਘਿਓ ਪਾ ਦੇਵਾਂਗੇ। ਇੱਥੇ ਲਿਆ ਸੀ ਮੈਂ ਦੋ ਚਮਚੇ ਵੇਸਣ ਸੂਜੀ ਤੇ ਦੋ ਚਮਚੇ ਹੀ ਅਸੀਂ ਲਏ ਸੀ ਵੇਸਣ ਦੇ। ਤੇ ਸੂਜੀ ਵੇਸਣ ਮਿਕਸ ਕਰਕੇ ਬਣਾਈਏ ਤੇ ਬਹੁਤ ਜ਼ਿਆਦਾ ਟੇਸਟ ਕੜਾਹ ਬਣਦਾ ਆ। ਦੋ ਕੁ ਮਿੰਟ ਵਾਸਤੇ ਅਸੀਂ ਇਹਨੂੰ ਘਿਓ ਦੇ ਵਿੱਚ ਭੁੰਨਾਂਗੇ। ਤੇ ਇਹ ਹੁਣ ਅਸੀਂ ਨਾਲ ਹੀ ਦਾਲ ਪਾ ਦੇਵਾਂਗੇ ਜਿਹੜੀ ਆਪਾਂ ਮਿਕਸੀ ਦੇ ਵਿੱਚ ਇਹਨੂੰ ਪੀਸ ਲਿਆ ਸੀ। ਹੁਣ ਅਸੀਂ ਇਹਨੂੰ ਲੋ ਫਲੇਮ ਤੇ ਹੀ ਇਹਨੂੰ ਭੁੰਨਾਂਗੇ, ਜ਼ਿਆਦਾ ਆਪਾਂ ਹਾਈ ਫਲੇਮ ਤੇ ਨਹੀਂ ਇਹਨੂੰ ਆਪਾਂ ਭੁੰਨਾਂਗੇ। ਤੇ ਲੋ ਫਲੇਮ ਤੇ ਆਪਾਂ ਭੁੰਨ ਕੇ ਇਹਨੂੰ ਥੋੜਾ ਬਰਾਊਨ ਜਿਹਾ ਕਰ ਲਵਾਂਗੇ। ਤੇ ਆਪਾਂ ਇਹਨੂੰ ਵੇ ਦਾਲ ਭੁੰਨਣ ਲੱਗੇ ਹਾਂ ਤੇ ਕਾਹਲੀ ਨਹੀਂ ਕਰਨੀ, ਲੋ ਫਲੇਮ ਤੇ ਹੀ ਅਸੀਂ ਇਹਨੂੰ ਭੁੰਨ ਕੇ ਤੇ ਤਿਆਰ ਕਰਨਾ ਹੈ। ਦਸ ਤੋਂ ਬਾਰਾਂ ਮਿੰਟ ਹੋ ਗਏ ਸੀ ਮੈਨੂੰ ਹਲਵਾ ਭੁੰਨਦਿਆਂ ਨੂੰ ਤੇ ਆਪਣਾ ਜਿਹੜਾ ਆ ਮਿਕਸਚਰ ਉਹ ਬਰਾਊਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਜੋ ਕਿੰਨਾ ਵਧੀਆ ਇਹ ਬਰਾਊਨ ਹੋ ਗਿਆ ਆ। ਮੈਂ ਲੋ ਫਲੇਮ ਤੇ ਹੀ ਇਹਨੂੰ ਭੁੰਨਿਆ ਸੀ। ਤੇ ਦੋ ਤਿੰਨ ਮਿੰਟ ਵਾਸਤੇ ਅਸੀਂ ਇਹਨੂੰ ਹੋਰ ਭੁੰਨ ਲਵਾਂਗੇ।
ਮੂੰਗ ਦਾਲ ਨੇ ਤੇਲ ਘਿਓ ਛੱਡ ਦਿੱਤਾ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਆਪਣਾ ਮਟੀਰੀਅਲ ਭੁੰਨ ਭੁੱਜ ਕੇ ਤਿਆਰ ਹੋ ਗਿਆ ਆ। ਤੁਸੀਂ ਦੇਖ ਸਕਦੇ ਘਿਓ ਛੱਡ ਦਿੱਤਾ ਆ। ਇੱਕ ਸਾਈਡ ਤੇ ਆਪਾਂ ਚਾਸ਼ਣੀ ਬਣਾ ਕੇ ਤਿਆਰ ਕਰਾਂਗੇ। ਦੋ ਕੱਪ ਪਾਣੀ ਪਾਤਾ ਸੀ ਅਸੀਂ ਤੇ ਇੱਥੇ ਆਪਾਂ ਪੌਣਾ ਕੱਪ ਖੰਡ ਲਈ ਸੀ, ਥੋੜੀ ਜਿਹੀ ਮੈਂ ਕੱਪ ਤੋਂ ਘੱਟ ਲਈ ਸੀ, ਜਿੰਨਾ ਆਪਾਂ ਨੂੰ ਮਿੱਠਾ ਖਾਣਾ ਪਸੰਦ ਕਰਦੇ ਆ। ਤੇ ਇੱਥੇ ਦੋ ਤਿੰਨ ਧਾਗੇ ਮੈਂ ਕੇਸਰ ਦੇ ਪਾ ਦੇਵਾਂਗੀ। ਇੱਧਰ ਚਾਸ਼ਣੀ ਵੀ ਬਣ ਗਈ। ਹੁਣ ਅਸੀਂ ਚਾਸ਼ਣੀ ਨੂੰ ਚਾਸ਼ਣੀ ਨੂੰ ਅਸੀਂ ਕੜਾਹੀ ਵਿੱਚ ਪਾ ਦਾਂਗੇ ਤੇ ਸਭ ਤੋਂ ਪਹਿਲਾਂ ਜਿਹੜੇ ਡਰਾਈ ਫਰੂਟ ਅਸੀਂ ਤਲੇ ਸੀ, ਇਹਨਾਂ ਨੂੰ ਵੀ ਪਾ ਦੇਵਾਂਗੇ ਵਿੱਚ ਕੜਾਹੀ 'ਚ। ਤੇ ਨਾਲ ਹੀ ਅਸੀਂ ਹੁਣ ਥੋੜ੍ਹੀ ਥੋੜ੍ਹੀ ਚਾਸ਼ਣੀ ਪਾ ਕੇ ਤੇ ਇਹਨੂੰ ਆਪਾਂ ਹਿਲਾਈ ਜਾਵਾਂਗੇ। ਹਾਲੇ ਮੈਂ ਗੈਸ ਨੂੰ ਬੰਦ ਕਰਤਾ ਸੀ, ਹੁਣ ਅਸੀਂ ਗੈਸ ਨੂੰ ਔਨ ਕਰ ਦੇਵਾਂਗੇ। ਤੇ ਇੱਥੇ ਸਾਰੀ ਚਾਸ਼ਣੀ ਪਾਤੀ ਸੀ ਅਸੀਂ ਤੇ ਹੁਣ ਅਸੀਂ ਇਹਨੂੰ ਹਿਲਾ ਕੇ ਪਕਾਵਾਂਗੇ। ਮੂੰਗੀ ਦਾਲ ਦਾ ਆਪਣਾ ਕੜਾਹ ਬਣ ਕੇ ਤਿਆਰ ਆ ਤੇ ਇਹ ਆਪਾਂ ਆਪਣੇ ਹਿਸਾਬ ਨਾਲ ਜਿੰਨਾ ਆਪਾਂ ਨਰਮ ਰੱਖਣਾ ਚਾਹੁੰਦੇ ਆ ਤੇ ਜਾਂ ਆਪਾਂ ਥੋੜਾ ਇਹ ਤੋਂ ਇਸ ਤੋਂ ਵੀ ਜ਼ਿਆਦਾ ਆਪਾਂ ਹਾਰਡ ਰੱਖਾਂਗੇ, ਤੇ ਪਰ ਜਿਹੜਾ ਕੜਾਹ ਹੁੰਦਾ ਹੈ ਉਹ ਨਰਮ ਨਰਮ ਹੀ ਵਧੀਆ ਲੱਗਦਾ ਆ ਇਸ ਤਰੀਕੇ ਨਾਲ। ਤੇ ਜੇ ਤੁਹਾਨੂੰ ਮੇਰੇ ਕੜਾਹ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ। ਤੇ ਬਹੁਤ ਸੌਖਾ ਆ ਘਰ ਵਿੱਚ ਮੂੰਗੀ ਦਾਲ ਦਾ ਕੜਾਹ ਬਣਾਉਣਾ ਤੇ ਦਾਣੇਦਾਰ ਇਹ ਕੜਾਹ ਬਣਦਾ ਹੈ। ਦੋ ਚਮਚੇ ਆਪਾਂ ਵੇਸਣ ਪਾ ਕੇ ਤੇ ਦੋ ਚਮਚੇ ਆਪਾਂ ਸੂਜੀ ਪਾ ਕੇ ਬਣਾਈਏ ਤੇ ਕੜਾਹ ਜਿਹੜਾ ਆਪਣਾ ਜਿਸ ਤਰ੍ਹਾਂ ਆਪਾਂ ਵਿਆਹਾਂ ਦੇ ਵਿੱਚ ਖਾਂਦੇ ਤੇ ਜਾਂ ਅਸੀਂ ਜਿਸ ਤਰ੍ਹਾਂ ਬਾਜ਼ਾਰ ਵਿੱਚੋਂ ਕੜਾਹ ਖਾਣ ਜਾਂਦੇ, ਦਾਣੇਦਾਰ ਕੜਾਹ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਆ। ਤੇ ਇਹ ਬਹੁਤ ਵਧੀਆ ਟੇਸਟ ਵੀ ਲੱਗਦਾ ਆ, ਘਰ ਵਿੱਚ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਆ। ਤੇ ਕੜਾਹ ਬਣ ਕੇ ਤਿਆਰ ਆ ਤੇ ਗੈਸ ਨੂੰ ਅਸੀਂ ਹੁਣ ਬੰਦ ਕਰ ਦਾਂਗੇ। ਮੈਂ ਲੋ ਫਲੇਮ ਤੇ ਹੀ ਇਹਨੂੰ ਅਸੀਂ ਪਕਾਇਆ ਸੀ ਤੇ ਆਪਾਂ ਚਾਸ਼ਣੀ ਪਾ ਕੇ ਵੀ ਲੋ ਫਲੇਮ ਤੇ ਹੀ ਪਕਾਉਣੀ ਆ, ਕਿਉਂਕਿ ਨਹੀਂ ਤੇ ਇਹ ਛਿੱਟਾਂ ਪੈਂਦੀਆਂ ਆਪਣੇ। ਤੇ ਬਹੁਤ ਵਧੀਆ ਇਹ ਕੜਾਹ ਬਣਿਆ ਆ। ਕੜਾਹ ਨੂੰ ਅਸੀਂ ਹੁਣ ਪਲੇਟ ਵਿੱਚ ਪਾ ਦੇਵਾਂਗੇ। ਕੜਾਹ ਨੂੰ ਅਸੀਂ ਪਲੇਟ ਵਿੱਚ ਪਾਤਾ ਤੇ ਇੱਥੇ ਮੈਂ ਬਦਾਮ ਦੀਆਂ ਗਿਰੀਆਂ ਰੱਖੀਆਂ ਸੀ, ਉਹਨਾਂ ਨੂੰ ਅਸੀਂ ਉੱਪਰ ਡੈਕੋਰੇਟ ਕਰ ਦੇਵਾਂਗੇ ਤੇ ਬਹੁਤ ਸੋਹਣੀਆਂ ਲੱਗਦੀਆਂ ਇਸ ਤਰ੍ਹਾਂ। ਜੇ ਤੁਹਾਨੂੰ ਮੇਰੇ ਮੂੰਗੀ ਦਾਲ ਦਾ ਕੜਾਹ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।